ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਨ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਨ ਕੀਤਾ ਸੀ, ਉਸਨੇ ਕਈ ਦਿਨ ਉੱਥੇ ਹੀ ਆਪਣਾ ਟਿਕਾਣਾ ਰੱਖਿਆ ਅਤੇ ਬਾਦਸ਼ਾਹ ਨੂੰ ਮਿਲਣ ਦਾ ਇੱਛੁਕ ਬਣ ਕੇ ਯਤਨ ਕਰਦਾ ਰਿਹਾ। ਉਸਨੇ ਵਜ਼ੀਰਾਂ ਨੂੰ ਬਹੁਤ ਸਾਰਾ ਧਨ ਦੇ ਕੇ ਖਰਚ ਕਰ ਦਿੱਤਾ ਅਤੇ ਬਾਦਸ਼ਾਹ ਦੇ ਨਾਲ ਮੁਲਾਕਾਤ ਨਿਸ਼ਚਿਤ ਕਰ ਲਈ। ਉਹ ਅਦਭੁਤ ਵਸਤੂਆਂ ਲੈ ਕੇ ਗਿਆ ਅਤੇ ਬਾਦਸ਼ਾਹ ਤੋਂ 50 ਕਦਮ ਫਰਕ ਦੀ ਦੂਰੀ ਤੇ ਠਹਿਰ ਗਿਆ। ਉੱਥੇ ਖੜ੍ਹੇ ਹੋ ਕੇ ਉਸਨੇ ਨਮਸਕਾਰ ਕੀਤੀ। ਉਹ ਬਹੁਤ ਮੱਤ ਧਾਰਨ ਕਰਕੇ, ਭਾਵ ਸਿਆਣਾ ਬਣ ਕੇ ਬਾਦਸ਼ਾਹ ਨੂੰ ਮਿਲਿਆ। ਤਾਨੇਸ਼ਾਹ ਬਾਦਸ਼ਾਹ ਨੇ ਆਪਣਾ ਹੱਥ ਉੱਪਰ ਕੀਤਾ ਅਤੇ ਜਿਸ ਹੱਥ ਵਿਚਲਾ ਰਤਨ ਮੁੰਦਰੀ ਛਾਪ ਦੇ ਵਿੱਚ ਜੜਿਆ ਹੋਇਆ ਸੀ, ਉਸ ਰਾਜੇ ਨੇ ਹੱਥ ਸਿਰ ਉੱਤੋਂ ਦੀ ਕਰਕੇ ਮੁੱਛਾਂ ਤੇ ਫੇਰਿਆ ਤਾਂ ਉਸ ਸਮੇਂ ਜੌਹਰੀ ਨੇ ਉਸ ਰਤਨ ਨੂੰ ਵੇਖ ਲਿਆ। ਜੌਹਰੀ ਨੇ ਗਲ ਦੇ ਵਿੱਚ ਜਿਹੜਾ ਜਾਮਾ ਲਿਬਾਸ ਪਹਿਨਿਆ ਹੋਇਆ ਸੀ, ਉਸ ਉੱਤੇ ਮੁੰਦਰੀ ਦੇ ਰਤਨ ਦਾ ਪਰਛਾਵਾਂ ਪੈ ਰਿਹਾ ਸੀ। ਉਸ ਜੌਹਰੀ ਨੇ ਰਤਨ ਦੇ ਪ੍ਰਕਾਸ਼ ਅਤੇ ਰੌਸ਼ਨੀ ਨੂੰ ਵੇਖ ਕੇ ਚੰਗੀ ਤਰ੍ਹਾਂ ਪਰਖਿਆ ਅਤੇ ਉਸ ਦਾ ਮੁੱਲ ਤੇ ਵਜ਼ਨ ਜਾਣ ਲਿਆ। ਉਸਨੇ ਸੋਚਿਆ ਕਿ ਦਿੱਲੀ ਦੀ ਬਾਦਸ਼ਾਹੀਅਤ ਨੂੰ ਜੇ ਤਿੰਨ ਗੁਣਾ ਵੀ ਕਰ ਲਈਏ ਤਾਂ ਵੀ ਉਹ ਇਸ ਹੀਰੇ ਦੀ ਕੀਮਤ ਨੂੰ ਨਹੀਂ ਪਹੁੰਚ ਸਕਦੀ। ਇਹ ਰਤਨ ਬਹੁਤ ਕੀਮਤੀ ਹੈ, ਜਿਸ ਦੀ ਕੀਮਤ ਨਹੀਂ ਕਹੀ ਜਾ ਸਕਦੀ। ਉਸ ਜੌਹਰੀ ਨੇ 12 ਰੱਤੀ ਭਰ ਉਸ ਹੀਰੇ ਦਾ ਤੋਲ ਜਾਣਿਆ। ਉਸਨੇ ਆਪਣੀ ਬੁੱਧੀ ਅਤੇ ਸਿਆਣਪ ਦੀ ਤਾਕਤ ਨਾਲ ਸਭ ਕੁਝ ਜਾਣ ਲਿਆ। ਜੌਹਰੀ ਰਤਨ ਵੇਖ ਕੇ ਬਹੁਤ ਹੀ ਹੈਰਾਨ ਹੋਇਆ ਕਿ ਇਸ ਰਤਨ ਦੇ ਬਰਾਬਰ ਹੋਰ ਕੋਈ ਰਤਨ ਨਹੀਂ ਹੈ, ਜਿਸ ਦੀ ਪ੍ਰਤੱਖ ਰੂਪ ਦੇ ਵਿੱਚ ਇੱਕ ਰੌਸ਼ਨੀ ਹੈ। ਆਪਣੇ ਲਿਬਾਸ ਦੇ ਉੱਤੇ ਉਸ ਰਤਨ ਦਾ ਪ੍ਰਕਾਸ਼ ਵੇਖ ਕੇ ਜੌਹਰੀ ਨੇ ਆਪਣਾ ਪਰਖਣ ਅਤੇ ਵੇਖਣ ਦਾ ਕੰਮ ਕਰ ਲਿਆ, ਜਿੰਨਾ ਉਸ ਦਾ ਭਾਰ ਅਤੇ ਵੱਡਾ ਬਹੁਤ ਮੁੱਲ ਸੀ। ਉਸਨੇ 50 ਕਦਮ ਦੀ ਦੂਰੀ ਤੋਂ ਹੀ ਸਭ ਕੁਝ ਜਾਣ ਲਿਆ। ਬਾਦਸ਼ਾਹ ਨੂੰ ਸਲਾਮ ਕਰਕੇ ਉਹ ਚੌਧਰੀ ਬਾਹਰ ਆ ਗਿਆ। ਫਿਰ ਉਸਦਾ ਮਨ ਵਾਪਸ ਦਿੱਲੀ ਜਾਣ ਨੂੰ ਲਲਚਾਇਆ। ਉਹ ਕਾਹਲੀ ਧਾਰ ਕੇ ਰਸਤੇ ਤੇ ਚੱਲ ਪਿਆ ਅਤੇ ਬਿਨਾਂ ਦੇਰੀ ਕੀਤਿਆਂ ਦਿੱਲੀ ਆ ਪਹੁੰਚਿਆ।
ਜੌਹਰੀ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਮਿਲ ਕੇ ਕਿਹਾ ਕਿ ਮੈਂ ਰਤਨ ਵੇਖ ਕੇ ਉਸ ਦੀ ਪਰਖ ਕਰ ਲਈ ਹੈ। ਇਹ ਜਾਣ ਲਵੋ, ਤੁਹਾਡੀ ਸਲਤਨਤ ਤੋਂ 3 ਗੁਣਾ ਜ਼ਿਆਦਾ ਉਸ ਰਤਨ ਦੀ ਕੀਮਤ ਹੈ। ਮੈਂ 50 ਕਦਮਾਂ ਤੋਂ ਖੜ੍ਹੇ ਹੋ ਕੇ ਵੇਖਿਆ, ਜਦ ਉਸ ਰਤਨ ਨੇ ਮੇਰੇ ਲਿਬਾਸ ਜਾਮੇ ਤੇ ਪ੍ਰਕਾਸ਼ ਪਾਇਆ ਤਾਂ ਉਸ ਦਾ ਵਜ਼ਨ 12 ਰੱਤੀ ਹੈ। ਜਦੋਂ ਤੁਸੀਂ ਇਹ ਬਹੁਤ ਵਧੀਆ ਰਤਨ ਪ੍ਰਾਪਤ ਕਰ ਲਵੋਗੇ ਤਾਂ ਤੁਸੀਂ ਫੈਸਲਾ ਕਰ ਲੈਣਾ। ਇਹ ਸੁਣ ਕੇ ਔਰੰਗਜ਼ੇਬ ਬਾਦਸ਼ਾਹ ਦਾ ਮਨ ਰਤਨ ਲੈਣ ਵਾਸਤੇ ਲਲਚਾਉਣ ਲੱਗਾ। ਬਿਨਾਂ ਤਾਕਤ ਤੋਂ ਉਹ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਸੀ? ਬਹੁਤ ਸਮਾਂ ਬੀਤ ਗਿਆ। ਔਰੰਗਜ਼ੇਬ ਰਤਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਰਿਹਾ। ਹੁਣ ਉਸ ਦਾ ਦਿੱਲੀ ਤੋਂ ਬਾਹਰ ਨਿਕਲਣ ਦਾ ਇਰਾਦਾ ਹੋ ਗਿਆ ਸੀ। ਮੂਰਖ ਔਰੰਗਜ਼ੇਬ ਨੇ ਮਨ ਦੇ ਵਿੱਚ ਸਮਝਿਆ ਕਿ ਮੇਰਾ ਚੁਗਲੀ ਨਾ ਹੋਵੇ, ਇਸ ਲਈ ਹੁਣ ਉਹ ਇਹ ਬਹਾਨਾ ਬਣਾ ਕੇ ਚੜ੍ਹਾਈ ਕਰਕੇ ਦੱਖਣ ਵੱਲ ਚਲਾ ਗਿਆ। ਇਹ ਜਾਣਿਆ ਨਹੀਂ ਜਾ ਸਕਦਾ ਕਿ ਕਿਸ ਤਰ੍ਹਾਂ ਬੀਤੇਗੀ, ਜਿਉਂਦਾ ਵਾਪਸ ਆਵੇਗਾ ਕਿ ਉੱਥੇ ਹੀ ਮਰੇਗਾ। ਇਹ ਸੁਣ ਕੇ ਸਤਿਗੁਰੂ ਜੀ ਨੇ ਸਹਿਜ ਸੁਭਾਅ ਬਚਨ ਕੀਤੇ, ਹੁਣ ਉਹ ਵਾਪਸ ਨਹੀਂ ਆ ਸਕੇਗਾ। ਬਹੁਤ ਸਾਲਾਂ ਤੱਕ ਜੰਗ ਹੋਏਗੀ। ਹੁਣ ਉਹ ਆਪਣੀ ਉਮਰ ਭੋਗ ਕੇ ਜਮਾਂ ਦੇ ਘਰ ਚਲਾ ਗਿਆ ਹੈ। ਸਤਿਗੁਰੂ ਜੀ ਦਾ ਦੀਵਾਨ ਸ਼ਹੀਦ ਭਾਈ ਮਤੀ ਦਾਸ ਗੁੱਸੇ ਦੇ ਵਿੱਚ ਆ ਕੇ ਦਿੱਲੀ ਨਗਰ ਵਾਲੇ ਸਥਾਨ ਤੇ ਹੀ ਵਸ ਗਿਆ। ਉਹ ਔਰੰਗਜ਼ੇਬ ਬਾਦਸ਼ਾਹ ਨੂੰ ਘਰ ਦੇ ਵਿੱਚ ਸੁੱਖ ਨਾਲ ਸੌਣ ਨਹੀਂ ਦਿੰਦਾ। ਮੂਰਖ ਦੁਸ਼ਟ ਪਾਪੀ ਨੂੰ ਉਸਦੇ ਬਾਹਰ ਕੱਢ ਦਿੱਤਾ ਹੈ। ਸਾਰੀ ਸੰਗਤ ਨੇ ਗੁਰੂ ਜੀ ਦੇ ਬਚਨ ਸੁਣ ਕੇ ਉਸੇ ਵੇਲੇ ਹੱਥ ਜੋੜ ਕੇ ਨਿਮਰ ਹੋ ਕੇ ਨਮਸਕਾਰ ਕੀਤੀ, ਹੇ ਪ੍ਰਭੂ ਜੀ, ਤੁਹਾਡੀ ਲੀਲਾ ਜਾਣੀ ਨਹੀਂ ਜਾ ਸਕਦੀ। ਅਸੀਂ ਥੋੜ੍ਹੀ ਮੱਤ ਵਾਲੇ ਜੀਵ ਡਰ ਧਾਰਨ ਕਰਕੇ ਹੀ ਰਹਿੰਦੇ ਹਾਂ। ਇਸ ਤਰ੍ਹਾਂ ਕੁਝ ਹੋਰ ਸਵਾਲ ਹੋਏ। ਫਿਰ ਸਤਿਗੁਰੂ ਜੀ ਉੱਠ ਕੇ ਘਰ ਨੂੰ ਚਲੇ ਗਏ। ਫਿਰ ਉਹ ਰੋਜ਼ਾਨਾ ਹੀ ਸ਼ਾਸਤਰਾਂ ਦਾ ਬਹੁਤ ਹੀ ਜ਼ਿਆਦਾ ਅਭਿਆਸ ਕਰਨ ਲੱਗ ਪਏ ਸਨ। ਗੁਰੂ ਜੀ ਲਾਹੌਰ ਦੇ ਧਨੁੱਖ ਕਮਾਨ ਮੰਗਵਾਉਂਦੇ ਅਤੇ ਕੰਨ ਤੱਕ ਖਿੱਚ ਕੇ ਤੀਰ ਚਲਾਉਂਦੇ। ਉਹਨਾਂ ਨੇ ਮਿੱਟੀ ਦਾ ਇੱਕ ਢੇਰ ਬਣਾਇਆ, ਜਿਸ ਦੇ ਵਿੱਚ ਥੋੜ੍ਹਾ ਜਿਹਾ ਜ਼ੋਰ ਲਗਾਉਣ ਦੇ ਨਾਲ ਹੀ ਤੀਰ ਨਿਸ਼ਾਨੇ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ।